ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਾਵਨ ਪਵਿੱਤਰ ਅੰਗ ਇੱਕ ਸੌ ਇਕਿਆਸੀ ਤੇ ਸੁਭਾਏਮਾਨ ਸ਼ਬਦ ਪੜ੍ਹ ਰਹੇ ਹਾਂ ਜੀ। ਜੋ ਆਪਾਂ ਕੱਲ੍ਹ ਪੜ੍ਹਿਆ ਸੀ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਮਹੱਲਾ ਪਹਿਲਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ਬਦ ਸੀ। ਮਹਾਰਾਜ ਕਹਿੰਦੇ ਪੰਜ ਨਮਾਜਾਂ ਪੰਜ ਵਖਤ। ਮੁਸਲਮਾਨ ਵੀਰ ਪੰਜ ਨਮਾਜ਼ਾਂ ਕਰਦੇ ਨੇ, ਪੰਜੇ ਵਖਤ ਕਰਦੇ ਨੇ, ਪੰਜ ਟਾਈਮ। ਤੇ ਪੰਜੇ ਪੰਜਾਂ ਪੰਜ ਹੀ ਨੌ ਆ ਇਹਨਾਂ ਦੇ। ਪੰਜ ਨਮਾਜ਼ਾਂ ਜਿਹੜੀਆਂ ਕਰਦੇ ਨੇ ਵੀਰ, ਪੰਜੇ ਪੰਜਾਂ ਨੌ, ਨੌ ਵੀ ਪੰਜ ਨੇ, ਨਮਾਜ਼ਾਂ ਵੀ ਪੰਜ ਨੇ, ਟਾਈਮ ਵੀ ਪੰਜ ਹੈ। ਪੰਜ ਵਕਤ ਪੜ੍ਹਦੇ ਨੇ, ਨਮਾਜ਼ ਕਰਦੇ ਨੇ ਅੱਲਾ ਦੀ। ਮਹਾਰਾਜ ਕਹਿੰਦੇ ਉਸ ਨਮਾਜ਼ ਦੇ ਨੌ, ਪਹਿਲਾ ਨੌ ਹੈ ਪਹਿਲਾ ਸੱਚ ਹਲਾਲ। ਪਹਿਲੀ ਨਮਾਜ਼ ਦਾ ਨਾਂ ਸੱਚ ਹੈ, ਵੀ ਸੱਚ ਨਾਲ ਤੇਰਾ ਪ੍ਰੇਮ ਹੋਵੇ। ਨਮਾਜ਼ ਦਾ ਭਾਵ ਹੈ ਵੀ ਸੱਚ ਨਾਲ ਜੁੜਿਆ ਰਹੀਂ ਭਾਈ। ਦੂਜਾ ਹਲਾਲ, ਹੱਕ ਦੀ ਕਮਾਈ। ਦੋ ਹੋਏ ਦੋਏ, ਤੀਜਾ ਖੈਰ ਖੁਦਾਈ। ਤੀਜੀ ਨਮਾਜ਼ ਦਾ ਨਾਂ ਹੈ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੋਂ, ਅਕਾਲ ਪੁਰਖ ਵਾਹਿਗੁਰੂ ਅੱਲਾ ਦੇ ਪਾਸੋਂ ਸਭ ਦੀ ਖੈਰ ਮੰਗਣੀ। ਕਿਸੇ ਬਾਰੇ ਕੋਈ ਮਾੜਾ ਭਾਵ ਨਾ ਹੋਵੇ ਤੇਰੇ ਮਨ ਵਿੱਚ ਸੱਜਣਾ, ਨਮਾਜ਼ ਕਰਨ ਵਾਲਿਆ ਵੀਰਾ, ਕਿਸੇ ਵੀ ਕਿਸਮ ਦਾ ਮਾੜਾ ਭਾਵ ਨਾ ਹੋਵੇ ਤੇਰੇ ਹਿਰਦੇ ਘਰ ਵਿੱਚ, ਉਸ ਅੱਲਾ ਤੋਂ ਸਾਰੇ ਸੰਸਾਰ ਦੀ ਖੈਰ ਮੰਗ। ਪੰਜ ਨਮਾਜਾਂ ਪੰਜ ਵਖਤ, ਪੰਜੇ ਪੰਜਾਂ ਪੰਜੇ ਨੌ। ਇਹ ਦੱਸ ਰਹੇ ਨੇ, ਸਮਾਂ ਦੱਸ ਰਹੇ ਨੇ ਮਹਾਰਾਜ। ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਏ। ਤੀਜੀ ਖੈਰ, ਤੀਜੀ ਨਮਾਜ਼ ਦਾ ਨਾਮ ਹੈ ਖੈਰ ਖੁਦਾਏ, ਪ੍ਰਭੂ ਪਰਮਾਤਮਾ ਤੋਂ ਸਾਰੇ ਸੰਸਾਰ ਦੀ ਖੈਰ ਮੰਗਣੀ। ਫਿਰ ਤੇਰੀ ਨਮਾਜ਼ ਕੀਤੀ ਹੋਈ ਪ੍ਰਵਾਨ ਹੈ ਮਹਾਰਾਜ ਕਹਿੰਦੇ, ਜੇ ਤੇਰੇ ਕੋਲ ਇਹ ਤਿੰਨ ਗੱਲਾਂ ਆ ਗਈਆਂ, ਸੱਚ, ਸੱਚ ਨਾਲ ਜੁੜਿਆ ਰਿਹਾ, ਹੱਕ ਦੀ ਕਮਾਈ ਹੋਈ ਤੇਰੀ, ਤੇ ਅਕਾਲ ਪੁਰਖ ਵਾਹਿਗੁਰੂ ਤੋਂ ਤੂੰ ਸਾਰੇ ਜੀਵਾਂ ਦੀ ਖੈਰ ਮੰਗਦਾ, ਸਾਰੇ ਸੰਸਾਰ ਦੀ।
ਚੌਥੀ ਨੀਅਤ ਰਾਸ ਕਰ ਮਨ। ਚੌਥੀ ਨਮਾਜ਼ ਤੇਰੀ ਨੀਅਤ ਰਾਸ ਹੋਣੀ ਚਾਹੀਦੀ ਹੈ, ਸੱਚੀ ਸਾਫ਼ ਨੀਤ। ਚੌਥੀ ਨੀਅਤ ਰਾਸ ਮਨ, ਪੰਜਵੀਂ ਸਿਫਤ ਸਲਾਏ, ਪੰਜਵੀਂ ਸਿਫਤ ਸੁਣਾਏ। ਪੰਜਵੀਂ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰਨੀ। ਇਹ ਪੰਜ ਨਮਾਜ਼ਾਂ ਦੇ ਨਾਂ ਦੱਸੇ ਨੇ ਸਤਿਗੁਰੂ ਨੇ ਵੀ ਤੂੰ ਨਮਾਜ਼ ਕਰਨ ਵਾਲੇ ਵੀਰ ਪੰਜ ਨਮਾਜ਼ਾਂ ਕਰ ਤੇ ਤੇਰੇ ਵਿੱਚ ਇਹ ਗੁਣ ਚਾਹੀਦੇ ਨੇ ਨਾਲ। ਆਏਂ ਨਹੀਂ ਵੀ ਮੇਰੇ ਵਰਗਾ ਬਾਣੀ ਵੀ ਪੜ੍ਹਦਾ, ਪੰਜ ਨਮਾਜ਼ਾਂ ਵੀ ਕਰਦਾ, ਪੰਜ ਬਾਣੀਆਂ ਦਾ ਨਿਤਨੇਮ ਵੀ ਕਰਦਾ, ਸਹਿਜ ਪਾਠ ਵੀ ਕਰਦਾ, ਤੇ ਜੋ ਨਮਾਜ਼ ਜਾਂ ਨਿਤਨੇਮ ਕਹਿੰਦੀ ਹੈ ਸਾਨੂੰ ਗੁਰਬਾਣੀ, ਉਹਦੇ 'ਤੇ ਸਾਡਾ ਧਿਆਨ ਨਹੀਂ ਹੈ, ਉਹ ਨਹੀਂ ਮੰਨੀ ਅਸੀਂ ਗੱਲ ਗੁਰੂ ਦੀ। ਇਹ ਮੰਨਣੀ ਆ, ਇਹ ਸਿਧਾਂਤ ਹੋਣੇ ਚਾਹੀਦੇ ਆ ਤੇਰੇ ਕੋਲੇ, ਤੇਰੇ ਵਿੱਚ ਗੁਣ ਚਾਹੀਦੇ ਨੇ। ਨਿਤਨੇਮ ਦੀਆਂ ਪੰਜ ਬਾਣੀਆਂ ਕਰਨ ਵਾਲਿਆ, ਪੰਜ ਨਮਾਜ਼ਾਂ ਪੜ੍ਹਨ ਵਾਲਿਆ ਵੀਰਾ, ਤੇਰੇ ਕੋਲੇ ਇਹ ਗੁਣ ਚਾਹੀਦੇ ਨੇ ਨਾਲ। ਸੱਚ ਸੱਚ ਨਾਲ ਜੁੜਿਆ ਹੋਵੇ, ਹੱਕ ਦੀ ਕਮਾਈ ਹੋਵੇ, ਅਕਾਲ ਪੁਰਖ ਵਾਹਿਗੁਰੂ ਤੋਂ ਸਭ ਦੀ ਖੈਰ ਮੰਗਦਾ ਹੋਵੇ, ਸੁੱਖ ਸ਼ਾਂਤੀ ਵਾਸਤੇ ਸਭ ਦਾ ਭਲਾ ਮਨਾਉਂਦਾ ਹੋਵੇ। ਜਿਵੇਂ ਗੁਰਬਾਣੀ ਵਿੱਚ ਪੰਕਤੀ ਆਉਂਦੀ, ਸਤਿਗੁਰ ਸਭ ਦਾ ਭਲਾ ਮਨਾਏਦਾ, ਸਾਰਿਆਂ ਬਾਰੇ ਸਾਰਿਆਂ ਦਾ ਭਲਾ ਮੰਗੇ ਤੂੰ ਖੁਦਾ ਤੋਂ। ਚੌਥੀ ਨੀਅਤ ਰਾਸ, ਤੇਰੀ ਨੀਤ ਰਾਸ ਹੋਣੀ ਚਾਹੀਦੀ ਹੈ, ਸੱਚੀ ਸੁੱਚੀ ਨੀਤ ਹੋਣੀ ਚਾਹੀਦੀ ਹੈ, ਸਾਫ਼ ਮਨ। ਪੰਜਵੀਂ ਸਿਫਤ ਸੁਣਾਏ, ਪੰਜਵੀਂ ਸਿਫਤ ਸਲਾਹ ਕਰਨੀ ਅਕਾਲ ਪੁਰਖ ਵਾਹਿਗੁਰੂ ਦੀ। ਕਰਨੀ ਕਲਮਾ ਆਖ ਕੇ ਇਹ ਤੇਰੀ ਕਰਨੀ ਹੋਵੇ, ਜਿਹੜੀਆਂ ਤੂੰ ਕਲਮਾ ਪੜ੍ਹਦਾ, ਬਾਣੀ ਪੜ੍ਹਦਾ, ਕਲਮਾ ਪੜ੍ਹਦਾ, ਇਹ ਤੇਰੀ ਕਰਨੀ ਵਿੱਚ ਹੋਣ। ਜੋ ਗੁਰ ਕਹੇ ਸੋਈ ਭਲ ਮਾਨੇ, ਹਰ ਹਰ ਕਥਾ ਨਿਰਾਰੀ। ਹਰੀ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਹੈ, ਕਲਮਾ ਪੜ੍ਹਨੀਆਂ, ਉਹਦੀ ਬਾਣੀ ਪੜ੍ਹਨੀ ਆ, ਤੇਰੀ ਕਰਨੀ ਦੇ ਵਿੱਚ ਹੋਵੇ, ਤੇਰੇ ਕਾਰੋ ਵਿਹਾਰ ਦੇ ਵਿੱਚ ਉਹ ਦਿਖਦੀ ਹੋਵੇ ਵੀ ਤੂੰ ਬਾਣੀ ਪੜ੍ਹਦਾ, ਤੇਰੇ ਜੀਵਨ ਦੇ ਵਿੱਚੋਂ ਦਿਖਦਾ ਹੋਵੇ ਵੀ ਤੂੰ ਨਮਾਜ਼ੀ ਆ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਕਰਨੀ ਕਲਮਾ ਆਖ ਕੇ ਤਾਂ ਮੁਸਲਮਾਨ ਸਦਾਏ, ਫਿਰ ਤੂੰ ਪੱਕਾ ਮੁਸਲਮਾਨ ਹੈ, ਅੱਲਾ ਦੇ ਦਰ ਤੇ ਪ੍ਰਵਾਨ ਹੋਏਗਾ। ਅੱਗੇ ਮਹਾਰਾਜ ਕਹਿੰਦੇ, ਨਾਨਕ ਜੇਤੇ ਕੂੜਿਆਰ ਕੂੜੇ ਕੂੜੀ ਪਾਏ। ਜੇ ਮਹਾਰਾਜ ਕਹਿੰਦੇ ਤੂੰ ਇਸ ਸਿਧਾਂਤ ਨਾਲੋਂ ਟੁੱਟਿਆ ਹੋਇਆ ਭਾਈ, ਫਿਰ ਤੂੰ ਝੂਠ ਦਾ ਬਲੰਦਾ ਹੀ ਬੰਨ੍ਹੀ ਫਿਰਦਾ, ਝੂਠ ਦਾ ਪਲੰਦਾ ਕਹਿ ਦਿੰਦੇ ਆਪਾਂ, ਝੂਠ ਦਾ ਪਲੰਦਾ ਹੀ ਬੰਨ੍ਹੀ ਫਿਰਦਾ ਸੱਜਣਾ। ਜੇ ਤੇਰੇ ਕੋਲ ਇਹ ਗੁਣ ਨਹੀਂ ਹੈ, ਪਰਮਾਤਮਾ ਦੀ ਤੂੰ ਬਾਣੀ ਨਹੀਂ ਪੜ੍ਹਦਾ, ਅਕਾਲ ਪੁਰਖ ਵਾਹਿਗੁਰੂ ਦੇ ਗੁਣ ਨਹੀਂ ਗਾਉਂਦਾ, ਇਹ ਤੇਰੇ ਕੋਲੇ ਸੱਚ, ਹਲਾਲ, ਖੈਰ, ਨੀਅਤ ਰਾਸ ਨਹੀਂ ਹੈ ਤੇਰੀ, ਤੇ ਸਿਫਤ ਸਲਾਹ ਨਹੀਂ ਕਰਦਾ ਤੂੰ ਪ੍ਰਭੂ ਪਰਮਾਤਮਾ ਦੀ। ਫਿਰ ਮਹਾਰਾਜ ਕਹਿੰਦੇ, ਨਾਨਕ ਜੇਤੇ ਕੂੜਿਆਰ ਕੂੜੇ ਕੂੜੀ ਪਾਏ। ਫਿਰ ਸਮਝ ਲੈ ਸੱਜਣਾ, ਤੇਰੇ ਕੋਲੇ ਕੂੜ ਦੀ ਪਾਂਡੀ ਬੰਨ੍ਹੀ ਹੋਈ ਆ, ਜੇ ਤੇਰੇ ਕੋਲੇ ਇਹ ਗੁਣ ਨਹੀਂ ਹੈ ਤਾਂ। ਜੇ ਹੈਗੇ ਨੇ ਫਿਰ ਤੂੰ ਪ੍ਰਵਾਨ ਹੈ। ਅੱਗੇ ਮਹਾਰਾਜ ਕਹਿਣਾ ਕਰਦੇ ਨੇ ਪੌੜੀ ਵਾਲੀ ਪੰਕਤੀ 'ਚ, ਪੌੜੀ ਇੱਕ ਰਤਨ ਪਦਾਰਥ ਬਣਜ ਦੇ ਇੱਕ ਸੱਚੇ ਦੇ ਵਪਾਰ। ਇੱਕ ਪ੍ਰਭੂ ਪਰਮਾਤਮਾ ਅੱਲਾ ਵਾਹਿਗੁਰੂ ਦਾ ਨਾਮ ਦੇ ਵਪਾਰ ਕਰਦੇ ਨੇ, ਉਹਦੀ ਬੰਦਗੀ ਕਰਦੇ ਨੇ। ਜਿਵੇਂ ਪਹਿਲਾਂ ਵਾਲੀਆਂ ਪੰਕਤੀਆਂ ਆਪਾਂ ਪੜ੍ਹ ਲਈਆਂ, ਇਸ ਤਰ੍ਹਾਂ ਸੱਚ ਨਾਲ ਜੁੜੇ ਹੋਏ ਨੇ, ਜੀਵਨ ਸਾਫ਼ ਸੁਥਰਾ ਹੈ, ਕਰਨੀ ਦੇ ਵਿੱਚ ਤੇਰੇ ਅਕਾਲ ਪੁਰਖ ਵਾਹਿਗੁਰੂ ਵਾਲੇ ਗੁਣ ਨੇ। ਇਹ ਵਪਾਰ ਸੱਚਾ ਬਣ ਜਾ ਤੇਰਾ, ਆਪਦੇ ਫਰਜ਼ ਪਛਾਣਦਾ ਹੋਇਆ, ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਹੋਇਆ, ਘਰ ਦੀ ਕਬੀਲਦਾਰੀ ਜਿਹਨੂੰ ਕਹਿੰਦੇ ਆਪਾਂ, ਉਹਨੂੰ ਸਹੀ ਢੰਗ ਨਾਲ ਚਲਾ ਰਿਹਾ, ਤਾਂ ਤੇਰਾ ਜੀਵਨ, ਮਨੁੱਖਾ ਜੀਵਨ ਪ੍ਰਵਾਨ ਹੈ। ਫਿਰ ਤੂੰ ਸਮਝ ਲਓ ਤੇਰਾ ਸੱਚਾ ਵਣਜ ਹੋ ਗਿਆ, ਤੂੰ ਸੱਚਾ ਵਣਜ ਕਰ ਲਿਆ ਪ੍ਰਭੂ ਪਰਮਾਤਮਾ ਦੇ ਅੱਲਾ ਵਾਹਿਗੁਰੂ ਦੇ ਨਾਮ ਦਾ। ਇੱਕ ਰਤਨ ਪਦਾਰਥ ਬਣਜ ਦੇ ਇੱਕ ਕੱਚੇ ਦੇ ਵਪਾਰ। ਇੱਕ ਕੱਚਾ ਵਪਾਰ ਹੀ ਕਰਕੇ ਚਲਿਆ ਗਿਆ ਸੰਸਾਰ ਇੱਥੇ। ਪ੍ਰਭੂ ਪਰਮਾਤਮਾ ਦੇ ਨਾਮ ਦੀ ਬੰਦਗੀ ਨਾਲੋਂ ਟੁੱਟਿਆ ਰਿਹਾ ਤੇ ਕਾਰੋ ਵਿਹਾਰ ਦੇ ਵਿੱਚ ਹੀ ਆਪਦੇ ਫਸਿਆ ਰਿਹਾ, ਤੇ ਉਹ ਕੱਚਾ ਸੀ, ਉਹ ਨਾਲ ਨਹੀਂ ਸੀ ਜਾਣਾ। ਉਹ ਵੀ ਕਰਦਿਆਂ ਕਰਦਿਆਂ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਮ ਨਾਲ ਜੁੜਿਆ ਰਿਹਾ, ਆਪਦੀ ਕਿਰਤ ਕਮਾਈ ਕਰਦਾ ਹੋਇਆ। ਭਾਈ ਕੱਚਾ ਵਪਾਰ ਹੀ ਨਾ ਇਕੱਠਾ ਕਰਕੇ ਲੈ ਜੀਂ, ਉਹਨੇ ਨਹੀਂ ਤੇਰੇ ਕੰਮ ਆਉਣਾ। ਕੱਚਾ ਵਪਾਰ ਨਾ ਕਰ ਭਾਈ, ਪੱਕਾ ਵਪਾਰ ਕਰ ਪ੍ਰਭੂ ਪਰਮਾਤਮਾ ਦੇ ਨਾਮ ਦਾ। ਸਤਿਗੁਰ ਤੁਠੇ ਪਾਈਅਨ ਅੰਦਰ ਰਤਨ ਭੰਡਾਰਾ। ਸਤਿਗੁਰੂ ਜਦੋਂ ਖੁਸ਼ ਹੁੰਦਾ ਨਾ, ਪ੍ਰਭੂ ਪਰਮਾਤਮਾ ਅੱਲਾ ਵਾਹਿਗੁਰੂ ਰਾਮ ਜਦੋਂ ਸਾਡੇ ਤੇ ਮਿਹਰ ਕਰਦਾ, ਫਿਰ ਗੁਰੂ ਦੇ ਨਾਲ ਜੁੜਦਾ ਇਨਸਾਨ, ਨਾਮ ਬਾਣੀ ਨਾਲ, ਉਹਦੀ ਨਮਾਜ਼ ਨਾਲ ਜੁੜ ਜਾਂਦਾ, ਉਹਦੇ ਨਿਤਨੇਮ ਨਾਲ ਜੁੜ ਜਾਂਦਾ, ਉਹਦੇ ਗੁਣਾਂ ਨਾਲ ਜੁੜ ਜਾਂਦਾ। ਮਹਾਰਾਜ ਕਹਿਣਾ ਕਰਦੇ ਨੇ, ਸਤਿਗੁਰ ਤੁਠੇ ਪਾਈਅਨ ਅੰਦਰ ਰਤਨ ਭੰਡਾਰਾ। ਇਹ ਰਤਨ ਭੰਡਾਰ ਤੇਰੇ ਅੰਦਰ ਹੀ ਆ, ਰਤਨਾਂ ਦਾ ਭੰਡਾਰ, ਪਰ ਪ੍ਰਾਪਤੀ ਜਦੋਂ ਤੂੰ ਗੁਰੂ ਨਾਲ ਜੁੜ ਗਿਆ, ਗੁਰੂ ਤੋਂ ਗੁਣ ਲੈ ਕੇ ਜੀਵਨ ਬਸਰ ਕੀਤਾ, ਉਦੋਂ ਇਹ ਅੰਦਰੋਂ ਪ੍ਰਗਟ ਹੋਣਾ।
ਬਿਨ ਗੁਰ ਕਿਨੇ ਨ ਲੱਦਿਆ, ਅੰਧੇ ਭੌਂਕ ਮੋਏ ਕੂੜਿਆਰਾਂ। ਬਿਨਾਂ ਗੁਰੂ ਤੋਂ ਕਿਸੇ ਨੇ ਪ੍ਰਾਪਤੀ ਨਹੀਂ ਕਰੀ ਇਹਦੀ। ਅੰਧੇ ਭੌਂਕ ਮੋਏ ਕੂੜਿਆਰਾ, ਕੂੜ ਬੋਲ ਬੋਲ ਕੇ ਇੱਥੋਂ ਸੰਸਾਰ ਤੋਂ ਚਲੇ ਗਏ। ਮਨਮੁਖ ਦੂਜੇ ਪਚ ਮੋਏ, ਮਨਮੁਖ ਆਪਣੀ ਗੱਲ ਮੰਨਣ ਵਾਲੇ ਮਨ ਦੀ, ਮਹਾਰਾਜ ਕਹਿੰਦੇ ਮਰ ਖੱਪ ਗਏ ਰੁਲ ਖੁਲ ਕੇ। ਮਨਮੁਖ ਦੂਜੇ ਪਚ ਮੋਏ, ਨਾ ਬੂਝੇ ਵਿਚਾਰਾਂ। ਕੋਈ ਗੁਰੂ ਦੀ ਗੱਲ ਨਹੀਂ ਬੁੱਝੀ, ਕੋਈ ਵਿਚਾਰ ਨਹੀਂ ਸੁਣੀ, ਬਸ ਆਪਣਾ ਜੀਵਨ ਅਜਾਈਂ ਗੁਆ ਕੇ ਚਲਿਆ ਗਿਆ ਇਨਸਾਨ। ਬਿਨ ਗੁਰ ਕਿਨੇ ਨ ਲੱਦਿਆ ਲੱਦਿਆ, ਅੰਧੇ ਭੌਂਕ ਮੋਏ ਕੂੜਿਆਰਾ। ਮਨਮੁਖ ਦੂਜੇ ਪਚ ਮੋਏ, ਨਾ ਬੁੱਝੇ ਵਿਚਾਰਾਂ। ਇੱਕ ਸਬਾਝੋਂ ਦੂਜਾ ਕੋ ਨਹੀਂ। ਇੱਕ ਅਕਾਲ ਪੁਰਖ ਵਾਹਿਗੁਰੂ ਤੋਂ, ਗੁਰੂ ਤੋਂ ਬਿਨਾਂ ਕੋਈ ਨਹੀਂ ਹੈ। ਅਕਾਲ ਪੁਰਖ ਵਾਹਿਗੁਰੂ ਏਕ ਪਿਤਾ ਆਪਣਾ ਸਾਰਿਆਂ ਦਾ, ਏਕ ਪਿਤਾ ਏਕਸ ਕੇ ਹਮ ਬਾਰਕ। ਅਸੀਂ ਉਹਦੇ ਸਾਰੇ ਬੱਚੇ ਹਾਂ ਅਕਾਲ ਪੁਰਖ ਵਾਹਿਗੁਰੂ ਦੇ। ਉਹ ਇੱਕ ਪਿਤਾ ਸਾਡਾ ਆਤਮ ਜੀਵ ਆਤਮਾ ਦਾ, ਤੇ ਦੂਜੇ ਪਿਤਾ ਜੀ ਸਾਡੇ ਸੰਸਾਰੀ ਪਿਤਾ, ਮਾਤਾ ਪਿਤਾ ਜਿਹੜੇ ਉਹ ਵੱਖਰੇ ਵੱਖਰੇ ਨੇ। ਤੇ ਧਰਮ ਦੇ ਪਿਤਾ ਆਪਣੇ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਦਸ਼ਮੇਸ਼ ਪਿਤਾ ਜੀ। ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ ਪਾਤਸ਼ਾਹੀਆਂ ਦੇ ਵਿੱਚ ਜੋਤ ਵਿਚਰੀ, ਹੁਣ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਠੀਕ ਹੈ ਜੀ। ਧਰਮ ਦੇ ਨਾਂ ਤੇ ਸਾਡੇ ਪਿਤਾ ਜੀ ਗੁਰੂ ਗੋਬਿੰਦ ਸਿੰਘ, ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ, ਤੇ ਮਨ ਦੇ ਤਲ ਤੇ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੈ। ਸਰੀਰਕ ਤਲ ਤੇ ਮਾਤਾ ਪਿਤਾ ਆਪਣੇ ਵੱਖਰੇ ਵੱਖਰੇ ਆ। ਮਹਾਰਾਜ ਕਹਿੰਦੇ ਨੇ, ਇੱਕ ਸਬਾਝੋਂ ਦੂਜਾ ਕੋ ਨਹੀਂ, ਕਿਸ ਅੱਗੇ ਕਰੇ ਪੁਕਾਰਾਂ। ਕਿਹਦੇ ਅੱਗੇ ਪੁਕਾਰ ਕਰੇਗਾ, ਕਿੱਥੇ ਅਰਦਾਸ ਕਰੇਗਾ ਜਾ ਕੇ? ਇੱਕ ਤੋਂ ਬਿਨਾਂ, ਅਕਾਲ ਪੁਰਖ ਵਾਹਿਗੁਰੂ ਤੋਂ ਦੂਜਾ ਕੋਈ ਨਹੀਂ ਹੈ। ਮਹਾਰਾਜ ਕਹਿਣਾ ਕਰਦੇ ਨੇ, ਇੱਕ ਨਿਰਧਨ ਸਦਾ ਭੌਂਕਦੇ, ਇੱਕ ਨਾ ਭਰੇ ਤੁਜਾਰਾ। ਇੱਕ ਨਿਰਧਨ ਸਦਾ ਭੌਂਕਦੇ, ਪੱਲੇ ਕੱਖ ਵੀ ਹੈ ਨਹੀਂ। ਇੱਕ ਨਾ ਭਰੇ ਤੁਜਾਰਾ, ਇੱਕ ਦੇ ਖਜ਼ਾਨੇ ਭਰੇ ਪਏ ਨੇ, ਇੱਕ ਥਾਂ ਹੈ ਹੀ ਕੁਛ ਨਹੀਂ, ਉੱਥੇ ਐਵੇਂ ਖਾਲੀ ਗੇੜੇ ਗਏ। ਇੱਥੇ ਆ ਜਾਈਏ ਭਾਈ, ਗੁਰੂ ਦੇ ਚਰਨਾਂ ਨਾਲ ਲੱਗ ਜਾਈਏ, ਇੱਥੇ ਹੀ ਆ ਸਾਰੇ ਸੁੱਖ ਸਹੂਲਤਾਂ। ਤੇਰੇ ਜੀਵਨ ਦਾ ਜੋ ਵੀ ਮਨੋਰਥ ਆ ਇੱਥੋਂ ਪੂਰਾ ਹੋਏਗਾ। ਬਿਨ ਨਾਵੇਂ ਹੋਰ ਧਨ ਨਹੀਂ, ਬਿਨਾਂ ਨਾਮ ਤੋਂ ਹੋਰ ਧਨ ਨਹੀਂ ਹੈ ਕੋਈ ਤੇਰੇ ਜੀਵ ਆਤਮਾ ਦੇ ਕੰਮ ਆਉਣ ਵਾਲਾ ਭਾਈ।
ਵਾਹਿਗੁਰੂ। ਇਕ ਨਾਵੇਂ ਬਿਨ ਨਾਵੇਂ ਹੋਰ ਧਨ ਨਾਹੀ, ਹੋਰ ਵਿਖਿਆ ਸਭ ਛਾਰ। ਹੋਰ ਤਾਂ ਸਾਰਾ ਵਿਖਿਆ ਮੈਨੇ ਬੇਕਾਰ ਤੇ ਸਾਰ ਸੁਆਹ ਹੋਣ ਵਾਲਾ। ਨਾਨਕ ਆਪ ਕਰਾਏ ਕਰੇ, ਆਪ ਹੁਕਮ ਸਵਾਰਨਹਾਰ। ਆਪੇ ਕਰਨ ਕਰਾਉਣ ਵਾਲਾ ਤੇ ਆਪੇ ਉਹਦਾ ਹੁਕਮ ਚੱਲਦਾ, ਉਹਦੇ ਹੁਕਮ ਦੇ ਨਾਲ ਹੀ ਸਾਰਾ ਸਬਰ ਦਾ ਸਾਰਾ ਸਿਸਟਮ ਸੰਸਾਰ ਦਾ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਸ਼ਲੋਕ ਮਹੱਲਾ ਪਹਿਲਾ, ਇਹ ਵੀ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਸ਼ਬਦ ਹੈ। ਮਹਾਰਾਜ ਕਹਿਣਾ ਕਰਦੇ ਨੇ, ਮੁਸਲਮਾਨ ਕਹਾਵਣ ਮੁਸ਼ਕਲ, ਮੁਸਲਮਾਨ ਕਹਾਵਣ ਮੁਸ਼ਕਲ, ਜਾਂ ਹੋਏ ਤਾਂ ਮੁਸਲਮਾਨ ਕਹਾਵੇ। ਮੁਸਲਮਾਨ ਕਹਾਉਣਾ ਬਹੁਤ ਔਖਾ, ਕਿਉਂਕਿ ਜਿਵੇਂ ਪਹਿਲਾਂ ਵਾਲੇ ਸ਼ਬਦ 'ਚ ਦੱਸਿਆ ਮਹਾਰਾਜ ਨੇ, ਉਹ ਸਿਧਾਂਤ 'ਤੇ ਚੱਲਣਾ ਪੈਂਦਾ। ਹੱਕ ਸੱਚ, ਮਿੱਠਾ ਸੁਭਾਅ, ਨੀਅਤ ਰਾਸ, ਠੀਕ ਹੈ ਜੀ। ਪ੍ਰਭੂ ਪਰਮਾਤਮਾ ਦੀਆਂ ਕਲਮਾਂ ਜਿਹੜੀਆਂ ਪੜ੍ਹਨੀਆਂ, ਉਹ ਤੇਰੀ ਕਰਨੀ ਦੇ ਵਿੱਚ ਹੋਣ, ਤੇਰੇ ਕਾਰੋ ਵਿਹਾਰ ਦੇ ਵਿੱਚ। ਗੁਰਬਾਣੀ ਵਰਗਾ ਜੀਵਨ, ਗੁਰੂ ਵਰਗਾ ਜੀਵਨ, ਐਂ ਕਹਿ ਲਓ, ਜੈਸਾ ਗੁਰੂ ਉਹੋ ਜਿਹਾ ਸਿੱਖ, ਜੈਸਾ ਪੀਰ ਉਹੋ ਜਿਹਾ ਚੇਲਾ। ਮਹਾਰਾਜ ਕਹਿੰਦੇ ਨੇ, ਮੁਸਲਮਾਨ ਕਹਾਵਣ ਮੁਸ਼ਕਲ, ਮੁਸ਼ਕਲ ਆ ਇਹ ਮੁਸਲਮਾਨ ਕਹਾਉਣਾ, ਬਹੁਤ ਉੱਤਰ ਉੱਚਾ ਰੁਤਬਾ ਹੈ ਮੁਸਲਮਾਨ ਕਹਾਉਣਾ, ਕਿਉਂਕਿ ਸੱਚ ਨਾਲ ਜੁੜਨਾ, ਸਦਾ ਰੱਬ ਦੀ ਰਜ਼ਾ ਵਿੱਚ ਰਹਿਣਾ। ਮੁਸ਼ਕਲ ਜਾਂ ਹੋਏ ਤਾਂ ਮੁਸਲਮਾਨ ਕਹਾਵੇ। ਅਵਲ ਔਲ ਦੀਨ ਕਰ ਮੀਠਾ, ਮਸਕਲ ਮਾਨਾ ਮਾਲ ਮੁਸਾਵੇ। ਇਹ ਸ਼ਬਦ ਮਹਿੰਗੇ ਨੇ, ਪਰ ਭਾਵ ਇਹਦਾ ਇਹੀ ਬਣਦਾ ਵੀ ਤੇਰਾ ਸੁਭਾਅ ਮਿੱਠਾ ਹੋਣਾ ਚਾਹੀਦਾ, ਤੇਰਾ ਦੁਨੀਆ ਦੇ ਵਿੱਚ ਵਿਚਰਨਾ ਵਧੀਆ ਹੋਣਾ ਚਾਹੀਦਾ, ਤੈਨੂੰ ਦੁਨੀਆ ਯਾਦ ਕਰੇ। ਜਿਵੇਂ ਆਪਣੇ ਪੀਰ ਪੈਗੰਬਰਾਂ ਨੂੰ, ਗੁਰੂ ਪੀਰਾਂ ਨੂੰ ਯਾਦ ਕਰਦੇ ਨੇ ਲੋਕ, ਇਸ ਤਰ੍ਹਾਂ ਇਸ ਤਰ੍ਹਾਂ ਮੁਸਲਮਾਨ ਕਹਾਇਆ ਜਾ ਸਕੇਗਾ ਜੀ। ਤੇ ਸਿੱਖੀ ਵਾਲੇ ਪਾਸੇ ਚੱਲੀਏ ਤਾਂ ਜਦੋਂ ਆਪਾਂ ਗੁਰੂ ਵਰਗਾ ਸਾਡਾ ਜੀਵਨ ਹੋਏਗਾ ਤਾਂ ਤਾਂ ਸਿੱਖ ਅਖਵਾਇਆ ਜਾਏਗਾ। ਤੇਰੇ ਕਿਰਦਾਰ ਦੇ ਵਿੱਚੋਂ ਗੁਰੂ ਦਿਸੇ ਜੀ। ਨਮਾਜ਼ ਕਰਨ ਵਾਲੇ ਦੇ ਕਿਰਦਾਰ ਵਿੱਚੋਂ ਨਮਾਜ਼ ਦਿਸਣੀ ਚਾਹੀਦੀ ਹੈ ਵੀ ਠੀਕ ਆ, ਇਹ ਨਮਾਜ਼ੀ ਆ।
ਜੇ ਆਪਾਂ ਬਾਣੀ ਵੀ ਪੜ੍ਹਦੇ ਹਾਂ, ਆਪਾਂ ਪਹਿਲਾਂ ਗੱਲ ਕਰ ਲਈ, ਨਮਾਜ਼ ਵੀ ਕਰਦੇ ਹਾਂ, ਨਮਾਜ਼ ਅਦਾ ਵੀ ਕਰਦੇ ਹਾਂ, ਗੁਰਬਾਣੀ ਵੀ ਪੜ੍ਹਦੇ ਹਾਂ, ਅੱਲਾ ਅੱਲਾ ਵੀ ਕਹਿੰਦੇ ਹਾਂ, ਰਾਮ ਰਾਮ ਵੀ ਕਹਿੰਦੇ ਹਾਂ, ਵਾਹਿਗੁਰੂ ਵਾਹਿਗੁਰੂ ਵੀ ਕਹਿੰਦੇ ਹਾਂ, ਅਤੇ ਆਪਣਾ ਜੀਵਨ ਉਹੋ ਜਿਹਾ ਨਹੀਂ ਹੈ, ਫੇਰ ਕਹਾਉਣਾ ਮੁਸ਼ਕਲ ਆ। ਜੇ ਸਾਡਾ ਅਕਾਲ ਪੁਰਖ ਵਾਹਿਗੁਰੂ ਵਰਗਾ ਹੀ ਜੀਵਨ ਹੈ, ਗੁਰੂ ਵਰਗਾ ਹੀ ਜੀਵਨ ਹੈ, ਸਿੱਖ ਗੁਰੂ ਦਾ ਸਿੱਖ ਸਿੱਖ ਅਖਵਾ ਸਕਦਾ ਅਤੇ ਇਸਲਾਮ ਧਰਮ ਵਿੱਚ ਮੁਸਲਮਾਨ ਅਖਵਾਇਆ ਜਾ ਸਕਦਾ। ਅੱਗੇ ਮਹਾਰਾਜ ਕਹਿੰਦੇ ਨੇ, ਹੋਏ ਮੁਸਲਮਾਨ ਹੋਏ ਮੁਸਲਮ ਹੋਏ ਮੁਸਲਮ ਦੀਨ ਮੁਹਾਣੇ, ਮਰਨ ਜੀਵਨ ਕਾ ਭਰਮ ਚੁਕਾਵੇ। ਇਹ ਮੁਸਲਮਾਨ ਵੀਰ ਨਾਲ ਗੱਲ ਆ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ। ਮਹਾਰਾਜ ਕਹਿੰਦੇ ਨੇ, ਹੋਏ ਮੁਸਲਮ ਦੀਨ ਮੁਹਾਣੇ, ਮਰਨ ਜੀਵਨ ਕਾ ਮਰਮ ਪਛਾਣੇ, ਮਰਮ ਚੁਕਾਵੇ। ਇਹ ਬਸ ਉਹਦੇ ਤੇ ਡੋਰੀ ਹੋਣੀ ਚਾਹੀਦੀ ਹੈ। ਸਿੱਧੀ ਜਿਹੀ ਆਪਾਂ ਜੇ ਗੱਲ ਸਮਝੀਏ ਤਾਂ ਵੀ ਜੋ ਅਕਾਲ ਪੁਰਖ ਵਾਹਿਗੁਰੂ ਅੱਲਾ ਕਰ ਰਿਹਾ, ਉਹਨੂੰ ਸੱਤ ਕਰਕੇ ਮੰਨ ਜਾ, ਵੀ ਜੋ ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਰੱਬ ਕੀ ਰਜਾਏ ਮੰਨੇ ਸਿਰ ਉੱਪਰ। ਆ ਗਈ ਨਾ ਪੰਕਤੀ ਉਹ ਵੀ ਰੱਬ ਦੀ ਰਜ਼ਾ, ਪ੍ਰਭੂ ਪਰਮਾਤਮਾ ਦੀ ਰਜ਼ਾ, ਜੋ ਅੱਲਾ ਰਾਮ ਦੀ ਰਜ਼ਾ ਹੈ, ਉਹਨੂੰ ਸਿਰ ਮੱਥੇ ਮੰਨ, ਲਾਂਭੇ ਨਾ ਦੇ ਰੱਬ ਨੂੰ। ਰੱਬ ਕੀ ਰਜਾਏ ਮੰਨੇ ਸਿਰ ਉੱਪਰ, ਕਰਤਾ ਮੰਨੇ ਆਪ ਗਵਾਵੇ। ਉਸ ਕਰਤੇ ਨੂੰ ਮੰਨੇ ਵੀ ਉਹੀ ਕਰ ਕਰਾ ਰਿਹਾ ਸਾਰਾ, ਆਪਣੇ ਹੱਥ ਵਿੱਚ ਨਾ ਲੈ ਲੈ ਵੀ ਮੈਂ ਕਰ ਰਿਹਾ ਹੁਣ ਸਭ ਕੁਛ, ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ, ਮੈਂ ਆਹ ਹੋ ਗਿਆ, ਮੈਂ ਉਹ ਕਰ ਲਿਆ, ਮੈਂ ਆਹ ਕਰ ਦੂੰ, ਨਾ, ਆਪਣਾ ਆਪ ਤਿਆਗ। ਮਹਾਰਾਜ ਕਹਿੰਦੇ, ਰੱਬ ਕੀ ਰਜਾਏ ਮੰਨੇ ਸਿਰ ਉੱਪਰ, ਕਰਤਾ ਮੰਨੇ ਆਪ ਗਵਾਵੇ। ਆਪਣਾ ਆਪ ਗਵਾ ਦੇ ਵੀ ਮੈਂ ਕਰ ਦੂੰ, ਨਹੀਂ, ਉਹਦੀ ਰਜ਼ਾ ਨੂੰ ਮੰਨ। ਫੇਰ ਮਹਾਰਾਜ ਕਹਿੰਦੇ ਨੇ, ਤੋ ਨਾਨਕ ਸਰਬ ਜੀਆਂ ਮਹਿਰਮਤ ਹੋਏ, ਤਾਂ ਮੁਸਲਮਾਨ ਕਹਾਵੇ। ਸਾਰਿਆਂ ਜੀਵਾਂ ਤੇ ਤਰਸ ਕਰਨਾ, ਜਿਵੇਂ ਆਪਣੇ ਸਤਿਗੁਰਾਂ ਨੇ ਇੱਕੋ ਨਜ਼ਰ ਨਾਲ ਦੇਖਿਆ ਸਭ ਨੂੰ, ਮੁਰਸ਼ਿਦ ਨੇ ਹੋਏ ਨੇ ਜਿੰਨੇ ਵੀ ਮਤਲਬ ਪੈਗੰਬਰ ਹੋਏ ਨੇ, ਜਿਨ੍ਹਾਂ ਦਾ ਨਾਂ ਆ ਸੰਸਾਰ ਤੇ, ਉਹਨਾਂ ਨੇ ਮਰਜ਼ਾਦਾ ਵਿੱਚ ਰਹੇ, ਅਕਾਲ ਪੁਰਖ ਵਾਹਿਗੁਰੂ ਦਾ ਹੁਕਮ ਸਿਰ ਮੱਥੇ ਮੰਨਿਆ ਤੇ ਨਿਮਰਤਾ ਦੇ ਨਾਲ ਆਪਣਾ ਜੀਵਨ ਬਸਰ ਕੀਤਾ।
ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਸ਼ਲੋਕ ਮਹੱਲਾ ਚੌਥਾ, ਇਹ ਚੌਥੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਆ ਗਿਆ ਜੀ ਮਹਾਰਾਜ। ਪਰ ਹਰ ਕਾਮ ਕ੍ਰੋਧ ਝੂਠ ਨਿੰਦਾ, ਤਜ ਮਾਇਆ ਹੰਕਾਰ ਚੁਕਾਵੇ। ਪਰ ਹਰ ਦਾ ਮਤਲਬ ਆ ਕਾਮ ਕ੍ਰੋਧ ਝੂਠ ਨਿੰਦਾ ਨੂੰ ਛੱਡ ਦੇ, ਦੂਰ ਕਰ ਦੇ ਆਪਣੇ ਕੋਲੋਂ। ਪਰ ਹਰ ਕਾਮ ਕ੍ਰੋਧ ਝੂਠ ਨਿੰਦਾ ਤਜ, ਤਜ ਦਾ ਮਤਲਬ ਛੱਡਤਾ। ਮਾਇਆ ਹੰਕਾਰ ਚੁਕਾਵੇ, ਮਾਇਆ ਦਾ ਹੰਕਾਰ ਵੀ ਆਪਦੇ ਕੋਲੋਂ ਦੂਰ ਕਰ ਦੇ। ਗੁਰੂ ਦਾ ਗਿਆਨ ਦੂਰ ਕਰ ਦਿੰਦਾ ਜੀ, ਗੁਰੂ ਦਾ ਗਿਆਨ ਲੈ ਲਈਏ ਤਾਂ। ਕਿਉਂ ਮਨੁੱਖ ਨੂੰ ਨਹੀਂ ਪਤਾ ਲੱਗਦਾ, ਕਿਉਂਕਿ ਆਪਾਂ ਮਨੁੱਖੀ ਮਨ ਆ ਜਿਹੜਾ ਇਹ ਭੁੱਲੜ ਹੈ, ਤੇ ਗੁਰੂ ਤੋਂ ਗਿਆਨ ਲੈ ਕੇ ਇਹ ਸਾਰਾ ਕੁਛ ਦੂਰ ਹੋ ਸਕਦਾ। ਮਹਾਰਾਜ ਦਾ ਮਹਾਰਾਜ ਸਮਝਾਉਣਾ ਕਰਦੇ ਨੇ, ਜੇ ਆਪਾਂ ਗੁਰਬਾਣੀ ਨਾਲ ਜੁੜ ਗਏ, ਗੁਰੂ ਦੇ ਗਿਆਨ ਨਾਲ ਜੁੜ ਗਏ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਿਆ ਮਨ, ਫੇਰ ਸਾਡਾ ਪਰ ਹਰ ਕਾਮ ਕ੍ਰੋਧ ਝੂਠ ਨਿੰਦਾ ਤਜ ਇਹ ਦੂਰ ਹੋ ਜਾਏਗਾ ਸਾਡੇ ਕੋਲੋਂ। ਕਾਮ ਕ੍ਰੋਧ ਝੂਠ ਨਿੰਦਿਆ ਕਰਦਾ ਇਨਸਾਨ ਉਹ ਵੀ ਚਲੀ ਜਾਏਗੀ, ਛੱਡੀ ਜਾਏਗੀ। ਮਾਇਆ ਹੰਕਾਰ ਚੁਕਾਵੇ, ਮਾਇਆ ਦਾ ਹੰਕਾਰ ਵੀ ਦੂਰ ਹੋ ਜਾਏਗਾ। ਪਰ ਗੁਰੂ ਦੇ ਗਿਆਨ ਨਾਲ ਜੁੜ ਕੇ ਹੋਏਗਾ ਜੀ। ਤੇ ਆਪਾਂ ਆਪਣੇ ਆਪ ਤੇ ਕਿਰਪਾ ਕਰਕੇ ਜਿੱਥੋਂ ਗੁਰੂ ਰੋਕਦੇ ਨੇ ਉੱਥੋਂ ਰੁਕ ਜਾ, ਤੇ ਜਿੱਧਰ ਨੂੰ ਗੁਰੂ ਕਹਿੰਦੇ ਨੇ ਉੱਧਰ ਨੂੰ ਚੱਲ ਪਾ। ਅੱਗੇ ਮਹਾਰਾਜ ਕਹਿੰਦੇ ਨੇ, ਤਜ ਕਾਮ ਕਾਮਨੀ ਮੋਹ ਤਜੈ, ਤਾਂ ਅੰਜਨ ਮਾਹੇ ਨਿਰੰਜਨ ਪਾਵੇ। ਤਜ ਕਾਮ ਕਾਮਨੀ ਇਸਤਰੀ, ਤਜ ਕਾਮ ਕਾਮਨੀ ਮੋਹ, ਮੋਹ ਜਿਹੜਾ ਛੱਡੇ ਤਾਂ ਅੰਜਨ ਮਾਹੇ ਨਿਰੰਜਨ ਪਾਵੇ। ਤਾਂ ਫਿਰ ਇਹ ਦੁਨੀਆ ਦੇ ਵਿੱਚ ਵਿਚਰਦਾ ਹੋਇਆ, ਦੁਨੀਆ ਦੇ ਵਿੱਚ ਆਇਆ ਤੇਰਾ ਪ੍ਰਵਾਨ ਆ, ਫਿਰ ਤੂੰ ਪ੍ਰਭੂ ਪਰਮਾਤਮਾ ਨੂੰ ਇਸ ਕਾਲਖ ਭਰੇ ਮੋਹ ਮਾਇਆ ਦੇ ਸੰਸਾਰ ਦੇ ਵਿੱਚੋਂ ਤੂੰ ਉਸ ਨਿਰੰਜਨ ਨੂੰ ਪਾ ਲੇਗਾ ਜਿਹੜਾ ਕਾਲਖ ਤੋਂ ਰਹਿਤ ਆ, ਅਕਾਲ ਪੁਰਖ ਵਾਹਿਗੁਰੂ। ਅੰਜਨ ਮਾਨੇ ਸੁਰਮਾ, ਕਾਲਖ, ਕਾਲਖ ਦੇ ਪਹਾੜਾਂ ਵਿੱਚ ਰਹਿੰਦਾ ਰਹਿੰਦਾ ਵੀ ਤੂੰ ਉਸ ਪ੍ਰਭੂ ਪਰਮਾਤਮਾ ਨੂੰ, ਨਿਰੰਜਨ ਨੂੰ, ਜਿਹੜਾ ਕਾਲਖ ਤੋਂ ਰਹਿਤ ਆ, ਉਹਨੂੰ ਪ੍ਰਾਪਤ ਕਰ ਲਏਗਾ। ਤਜ ਮਾਨ ਅਭਿਮਾਨ ਪ੍ਰੀਤ ਸੁਤ ਦਾਰਾ। ਮਹਾਰਾਜ ਕਹਿੰਦੇ ਆਪਦਾ ਮਾਨ ਅਭਿਮਾਨ ਪ੍ਰੀਤ ਸੁਤ ਦਾਰਾ, ਸੁਤ ਮੈਨੇ ਪੁੱਤਰ, ਦਾਰਾ ਮੈਨੇ ਇਸਤਰੀ ਘਰ ਵਾਲੀ। ਤਜ ਪਿਆਸ ਆਸ ਰਾਮ ਲਿਵ ਲਾਵੇ। ਰਹਿਣਾ ਸੰਸਾਰ ਦੇ ਵਿੱਚ ਹੀ ਆ, ਪਰ ਉਹ ਤੇਰੀ ਪਿਆਸ ਮੁੱਕ ਜੇ ਉੱਧਰਲੀ।
ਫੇਰ ਤੇਰੀ ਆਸ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਲੱਗੀ ਹੋਵੇ, ਆਸਾ ਤੇਰੀ ਪ੍ਰਭੂ ਪਰਮਾਤਮਾ ਦੇ ਨਾਮ ਵਾਲੀ ਹੋਵੇ, ਤੇ ਇਹ ਤੂੰ ਕਾਰੋ ਵਿਹਾਰ ਆਪਦੇ ਕਰਨੇ ਆ, ਇਹ ਛੱਡ ਕੇ ਨਹੀਂ ਬਹਿਣਾ। ਗੁਰਬਾਣੀ ਇਹ ਨਹੀਂ ਕਹਿੰਦੀ ਵੀ ਛੱਡ ਕੇ ਬਹਿ ਜੀ ਤੂੰ। ਜਿਹੜਾ ਆਪਾਂ ਕੀ ਕਰਦੇ ਆ, ਆਪਾਂ ਜਿਹੜਾ ਸਰੀਰ ਨੇ ਕੰਮ ਕਰਨਾ ਉਹ ਤਾਂ ਆਪਾਂ ਮਨ ਤੋਂ ਕਰਾ ਰਹੇ ਹਾਂ, ਜਿਹੜਾ ਮਨ ਨੇ ਕੰਮ ਕਰਨਾ ਉਹ ਸਰੀਰ ਤੋਂ ਕਰਾ ਰਹੇ ਹਾਂ। ਹੁਣ ਜਿਹੜਾ ਪ੍ਰਭੂ ਪਰਮਾਤਮਾ ਦੀ ਆ ਗੱਲ ਆਪਾਂ ਕਰ ਰਹੇ ਹਾਂ, ਇਹ ਆਪਾਂ ਮਨ ਕਰਕੇ ਸੁਣਨੀ ਆ, ਮਨ ਹਾਜ਼ਰ ਹੋਵੇ ਇੱਥੇ। ਮੈਂ ਵੀ ਤੁਹਾਡੇ ਨਾਲ ਹੀ, ਆਪਣਾ ਮਨ ਇੱਥੇ ਹਾਜ਼ਰ ਨਹੀਂ, ਤਨ ਆਪਣਾ ਹਾਜ਼ਰ ਆ, ਆਪਾਂ ਸਰੀਰ ਨੇ ਤਾਂ ਨਹੀਂ ਸੁਣਨਾ, ਇਹ ਸੁਰਤ ਨੇ ਸੁਣਨਾ। ਤੇ ਜੇ ਸੁਰਤ ਆਪਣੀ ਕਿਤੇ ਹੋਰ ਦੌੜੀ ਫਿਰਦੀ ਆ ਤਾਂ ਸਮਝ ਲਓ ਅਸੀਂ ਜੋ ਸੁਰਤ ਨੇ ਕੰਮ ਕਰਨਾ ਉਹ ਸਰੀਰ ਤੋਂ ਕਰਾ ਰਹੇ ਹਾਂ, ਤੇ ਜਿਹੜਾ ਸਰੀਰ ਨੇ ਕਰਨਾ ਉਹ ਸੁਰਤ ਤੋਂ ਕਰਵਾ ਰਹੇ ਹਾਂ। ਧਿਆਨ ਦੇਣਾ ਜੇ ਥੋੜ੍ਹਾ ਜਿਹਾ ਮਤਲਬ ਫਰਜ਼ ਕੀਤਾ ਵੀ ਆਪਾਂ ਆਪਾਂ ਜਿਹੋ ਜਿਹਾ ਕੰਮ ਮੈਂ ਕਰਦਾ, ਤੁਸੀਂ ਕਰਦੇ, ਆਪਾਂ ਸਾਰੇ ਜਿਹੜਾ ਜਿਹੜਾ ਕੰਮ ਕਰਦੇ ਹਾਂ, ਜੇ ਹੁਣ ਆਪਣਾ ਧਿਆਨ ਉਸ ਕੰਮ 'ਚ ਆ ਵੀ ਇਸ ਕੁ ਵੇਲੇ ਚੱਲਾਂਗੇ, ਇੱਧਰ ਨੂੰ ਜਾਵਾਂਗੇ, ਆਹ ਕਰਾਂਗੇ, ਉਹ ਕਰਾਂਗੇ, ਜੇ ਤਾਂ ਹੁਣ ਉਹ ਤਾਂ ਸਰੀਰ ਨੇ ਕਰਨਾ ਨਾ, ਸਰੀਰ ਜਾਏਗਾ ਤਾਂ ਕਰੇਗਾ। ਠੀਕ ਹੈ ਜੀ। ਸਰੀਰ ਹੁਣ ਗੁਰੂ ਦੇ ਚਰਨਾਂ ਵਿੱਚ ਬੈਠਾ, ਠੀਕ ਹੈ ਜੀ, ਤੇ ਮਨ ਉਧਰ ਦੌੜਿਆ ਫਿਰਦਾ, ਦੋਨਾਂ ਪਾਸਿਆਂ ਤੋਂ ਹੀ ਵਾਂਝਾ ਰਹਿ ਗਿਆ, ਕਿਉਂਕਿ ਸਰੀਰ ਨੇ ਆਹ ਕੰਮ ਨਹੀਂ ਕਰਨਾ, ਗੁਰਬਾਣੀ ਸੁਣਨੀ ਨਹੀਂ, ਸਮਝਣੀ ਨਹੀਂ ਸਰੀਰ ਨੇ, ਸੁਰਤ ਨੇ ਸਮਝਣੀ ਆ, ਤੇ ਸੁਰਤ ਇੱਥੋਂ ਗੈਰ ਹਾਜ਼ਰ ਆ, ਉਹ ਕੰਮ ਕਰਦੀ ਫਿਰਦੀ ਆ। ਜਿਹੜਾ ਆਪਾਂ ਕੰਮ ਕਰਨਾ ਜਾ ਕੇ ਘੰਟੇ ਤੱਕ, ਦੋ ਘੰਟਿਆਂ ਤੱਕ ਆਪਾਂ ਕੰਮਾਂ ਕਾਰਾਂ 'ਤੇ ਜਾਵਾਂਗੇ, ਸੁਰਤ ਉਹ ਕਰਦੀ ਫਿਰਦੀ ਆ, ਦੋਨੇ ਹੀ ਰਹਿ ਗਏ। ਉਹ ਸੁਰਤ ਤੋਂ ਨਹੀਂ ਹੋ ਸਕਿਆ, ਆਹ ਸਰੀਰ ਤੋਂ ਨਹੀਂ ਹੋ ਸਕਿਆ, ਦੋਨਾਂ ਪਾਸਿਆਂ ਤੋਂ ਰਹਿ ਗਿਆ। ਗੁਰੂ ਇਸ ਤਰ੍ਹਾਂ ਸਮਝਾਉਂਦੇ ਆ ਵੀ ਜਿੱਥੇ ਵੀ ਹੈ ਤੂੰ ਉੱਥੇ ਹਾਜ਼ਰ ਰਹਿ। ਹੁਣ ਆਪਾਂ ਇੱਥੇ ਬੈਠੇ ਹਾਂ ਗੁਰੂ ਦੀ ਹਜ਼ੂਰੀ 'ਚ, ਇੱਥੇ ਹਾਜ਼ਰ ਹੋ ਕੇ ਆਪਾਂ ਗੁਰੂ ਦੀ ਗੱਲ ਸੁਣੀਏ, ਸੁਰਤ ਰਾਹੀਂ ਆਪਣਾ ਨੂੰ ਗਿਆਨ ਮਿਲਣਾ ਜਦੋਂ ਸੁਰਤ ਕਰਕੇ ਸੁਣਾਂਗੇ ਆਪਾਂ। ਸੁਰਤ ਸ਼ਬਦ ਨਾਲ ਟੱਚ ਹੋਣੀ ਚਾਹੀਦੀ ਹੈ ਵੀ ਸਤਿਗੁਰੂ ਕੀ ਕਹਿੰਦੇ ਨੇ। ਧਿਆਨ ਦਿਓ, ਮਹਾਰਾਜ ਕਹਿੰਦੇ ਤਜ ਮਾਨ ਅਭਿਮਾਨ ਪ੍ਰੀਤ ਸੁਤ ਦਾਰਾ, ਤਜ ਪਿਆਸ ਆਸ ਰਾਮ ਲਿਵ ਲਾਵੇ। ਉਧਰਲੀ ਤੂੰ ਪਿਆਸ ਮੁਕਾ ਦੇ, ਪ੍ਰਭੂ ਪਰਮਾਤਮਾ ਦੇ ਨਾਮ ਵਾਲੀ ਆਸ ਰੱਖ ਲਾ, ਤ੍ਰੇਹ ਪੈਦਾ ਕਰ ਆਪਦੇ ਹਿਰਦੇ ਘਰ ਵਿੱਚ। ਨਾਨਕ ਸੱਚਾ ਮਨ ਵਸੈ, ਸਾਚ ਸ਼ਬਦ ਹਰ ਨਾਮ ਸਮਾਵੇ। ਮਹਾਰਾਜ ਕਹਿੰਦੇ ਜਦੋਂ ਤੇਰੀ ਸੁਰਤ ਟੱਚ ਕਰੇਗੀ ਨਾ ਸ਼ਬਦ ਦੇ ਨਾਲ, ਜਿਹੜਾ ਸਰੀਰ ਨੇ ਕੰਮ ਕਰਨਾ ਉਹ ਸਰੀਰ ਤੋਂ ਕਰਾਵੇਂ, ਤੇ ਜਿਹੜਾ ਮਨ ਨੇ ਕੰਮ ਕਰਨਾ ਉਹ ਮਨ ਤੋਂ ਕੰਮ ਲਵੇਂ ਤੂੰ। ਫਿਰ ਮਹਾਰਾਜ ਕਹਿੰਦੇ ਨਾਨਕ ਸੱਚਾ ਮਨ ਵਸੇ, ਫਿਰ ਉਹ ਪ੍ਰਭੂ ਪਰਮਾਤਮਾ ਤੇਰੇ ਮਨ ਵਿੱਚ ਵਸੇਗਾ। ਸਾਚ ਸ਼ਬਦ ਹਰ ਨਾਮ ਸਮਾਵੇ, ਸੱਚੇ ਸ਼ਬਦ ਦੇ ਨਾਲ ਜੁੜ ਕੇ ਪ੍ਰਭੂ ਪਰਮਾਤਮਾ ਦੇ ਨਾਮ ਦੇ ਵਿੱਚ ਸਮਾ ਜਾਏਗੀ ਜੀਵ ਆਤਮਾ।
ਪੌੜੀ ਪੌੜੀ ਵਾਲੀ ਪੰਕਤੀ 'ਚ ਮਹਾਰਾਜ ਕਹਿੰਦੇ, ਰਾਜੇ ਰਈਅਤ ਸਿਕਦਾਰ ਕੋਇ ਨਾ ਰਹਿਸਿਓ। ਰਾਜੇ ਮਹਾਰਾਜੇ ਕੋਈ ਨਹੀਂ ਰਿਹਾ ਸੰਸਾਰ ਤੇ, ਸਭ ਨੇ ਸਭ ਚਲੇ ਗਏ। ਰਾਜੇ ਰਈਅਤ ਸਿਕਦਾਰ ਕੋਇ ਨਾ ਰਹਿਸਿਓ, ਹੱਟ ਪਟਣ ਬਾਜ਼ਾਰ ਹੁਕਮੀ ਢਹਿਸਿਓ। ਜਿੰਨੇ ਵੀ ਹੱਟ ਸੀ, ਪਟਣ ਮੈਨੇ ਬਾਜ਼ਾਰ, ਸਾਰੇ ਢਹਿ ਢੂ ਗਏ। ਨਵੇਂ ਪਿਛਲੇ ਜਾਈ ਜਾਂਦੇ ਨੇ, ਨਵੇਂ ਆਈ ਜਾਂਦੇ ਨੇ। ਐਂ ਕਹਿ ਲਓ ਆਪਣੇ ਸਰੀਰ ਦੀਆਂ ਘੜਤਾਂ ਨਵੀਆਂ ਆਈ ਜਾਂਦੀਆਂ, ਪੁਰਾਣੀਆਂ ਜਾਈ ਜਾਂਦੀਆਂ। ਦਾਦੇ ਪੜਦਾਦੇ ਚਲੇ ਗਏ, ਗਾਂਹ ਹੁਣ ਆਪਾਂ ਆ ਗਏ, ਉਦੋਂ ਗਾਂਹ ਪੁੱਤ ਪੋਤੇ ਆ ਗਏ, ਗਾਂਹ ਉਹਨਾਂ ਦੇ ਆਈ ਜਾਣੇ। ਜਾਣੀ ਕਿ ਪਿਛਲਾ ਢਹੀ ਜਾਣਾ ਅਤੇ ਅਗਲਾ ਆਈ ਜਾਣਾ। ਜਿਵੇਂ ਕਿ ਹੁਣ ਦਰਖਤ ਪੱਤਝੜ ਤੋਂ ਪਹਿਲਾਂ ਐਨ ਲੱਦੇ ਪਏ ਹੁੰਦੇ ਆ ਪੱਤਿਆਂ ਦੇ ਨਾਲ, ਫੁੱਲਾਂ ਫਲਾਂ ਨਾਲ, ਹੈ ਨਾ, ਫੁੱਲਾਂ ਫਲਾਂ ਨਾਲ ਲੱਦੇ ਪਏ ਹੁੰਦੇ ਨੇ। ਪੱਤਝੜ ਆਉਂਦੀ ਆ, ਸਾਰੇ ਝੜ ਜਾਂਦੇ ਨੇ, ਇਕੱਲੇ ਰਹਿ ਜਾਂਦੇ ਨੇ, ਦੁਬਾਰੇ ਫੇਰ ਆ ਜਾਂਦੇ ਨੇ। ਇਸ ਤਰ੍ਹਾਂ ਉਹ ਅਕਾਲ ਪੁਰਖ ਵਾਹਿਗੁਰੂ ਸਦਾ ਹੈ ਅਤੇ ਆਪਣਾ ਜੀਵਨ ਆ ਜਿਹੜਾ ਇਹ ਪੱਤਝੜ ਦੀ ਤਰ੍ਹਾਂ ਹੈ, ਬਹਾਰ ਦੀ ਤਰ੍ਹਾਂ ਹੈ। ਪੱਤਝੜ ਆ ਗਈ, ਝੜ ਗਏ, ਪੁਰਾਣੇ ਝੜ ਗਏ, ਨਵੇਂ ਫੇਰ ਆ ਗਏ। ਇਹ ਕੁਦਰਤ ਦਾ ਸਿਸਟਮ ਆ। ਸਤਿਗੁਰੂ ਕਹਿੰਦੇ ਨੇ, ਹੱਟ ਪਟਣ ਬਾਜ਼ਾਰ ਹੁਕਮੀ ਢਹਿਸਿਓ। ਇਹ ਸਾਰੇ ਪ੍ਰਭੂ ਪਰਮਾਤਮਾ ਦੇ ਹੁਕਮ ਅੰਦਰ ਹੈ, ਉਹਦੀ ਕੁਦਰਤ ਆ, ਉਹਦੇ ਹੁਕਮ ਅੰਦਰ ਚੱਲ ਰਹੇ, ਇਹਨੂੰ ਸਿਰ ਮੱਥੇ ਮੰਨ। ਪੱਕੇ ਬੰਕ ਦੁਆਰ ਮੂਰਖ ਜਾਣੇ ਆਪਣੇ। ਪੱਕੇ ਬੰਕ ਦੁਆਰ ਮੂਰਖ ਜਾਣੇ ਆਪਣੇ। ਇਹ ਮੂਰਖ ਮਨ ਆ ਜਿਹੜਾ ਆਪਣਾ ਜਾਣੀ ਬੈਠਾ ਸਾਰਾ ਕੁਛ, ਵੀ ਆਹ ਸਰੀਰ ਵੀ ਮੇਰਾ ਹੀ ਆ ਬਸ। ਨਾ ਭਾਈ, ਤੇਰਾ ਕਿੱਥੇ ਆ, ਤੇਰਾ ਤਾਂ ਕੱਖ ਵੀ ਹੈ ਨਹੀਂ। ਇਹ ਪ੍ਰਭੂ ਪਰਮਾਤਮਾ ਨੇ ਤੈਨੂੰ ਦਾਤ ਦਿੱਤੀ ਆ। ਕੁਦਰਤ ਦੇ ਨਿਯਮ ਮੁਤਾਬਕ ਦੋ ਬੂੰਦਾਂ ਪਾਣੀ ਤੋਂ ਤੇਰਾ ਸੋਹਣਾ ਸਰੀਰ ਘੜਤਾ, ਤੇਰੀ ਤੇਰੇ ਵਾਸਤੇ ਰਿਜ਼ਕ ਪਾਣੀ ਪੈਦਾ ਕਰ ਰਿਹਾ, ਸੁੱਖ ਸਹੂਲਤਾਂ ਦੇ ਰਿਹਾ। ਜੇ ਕੋਈ ਕਹੇ ਨਾ ਜੀ ਮੈਂ ਐਂ ਕਰ ਲਿਆ, ਲੈ ਮੈਂ ਤਾਂ ਇੰਨੀ ਤਨਖਾਹ ਮੇਰੀ, ਇੰਨਾ ਮੇਰਾ ਪੈਸਾ, ਮੈਂ ਤਾਂ ਇੰਨਾ ਡਾਲਰ ਕਮਾਉਣਾ। ਉਹ ਭਾਈ, ਜੇ ਉਹ ਪ੍ਰਭੂ ਪਰਮਾਤਮਾ ਨੇ ਤੈਨੂੰ ਆਕਸੀਜਨ ਦਿੱਤੀ, ਤੈਨੂੰ ਜੀਵਤ ਰੱਖਿਆ ਹੋਇਆ, ਤਾਂ ਹੀ ਤੂੰ ਕਰ ਰਿਹਾ। ਅਕਾਲ ਪੁਰਖ ਵਾਹਿਗੁਰੂ ਦੇ ਨਿਯਮ ਮੁਤਾਬਕ, ਉਹਦੇ ਹੁਕਮ ਮੁਤਾਬਕ ਹੀ ਤੂੰ ਸੁੱਖ ਸਹੂਲਤਾਂ ਤੈਨੂੰ ਮਿਲ ਰਹੀਆਂ। ਤੂੰ ਨਹੀਂ ਕੁਛ ਕਰ ਸਕਦਾ ਇਕੱਲਾ, ਕੀ ਕਰ ਲਏਗਾ? ਉਹਨੇ ਤਾਂ ਆਕਸੀਜਨ ਰੋਕ ਦੇਵੇ, ਪੰਜ ਮਿੰਟ ਆਕਸੀਜਨ ਰੋਕ ਦੇਵੇ, ਸੰਸਾਰ ਦਾ ਨਕਸ਼ਾ ਦੇਖੋ ਕੀ ਬਣਦਾ। ਅਕਾਲ ਪੁਰਖ ਵਾਹਿਗੁਰੂ ਨੂੰ ਇਸ ਤਰ੍ਹਾਂ ਆਪਾਂ ਯਾਦ ਰੱਖਣਾ, ਮੰਨਣਾ, ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਉਣੇ ਨੇ। ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਸਮਝਾਇਆ, ਰਾਜੇ ਰਈਅਤ ਸਿਕਦਾਰ ਕੋਈ ਨਾ ਰਹਿਸਿਓ, ਕੋਈ ਨਹੀਂ ਰਿਹਾ। ਹੱਟ ਪਟਣ ਬਾਜ਼ਾਰ ਹੁਕਮੀ ਢਹਿਸਿਓ। ਹੁਕਮ ਆਉਂਦਾ ਜਦੋਂ ਸੁਨਾਮੀ ਲਹਿਰਾਂ ਆਉਂਦੀਆਂ, ਕੰਟਰੀਆਂ ਦੀਆਂ ਕੰਟਰੀਆਂ ਨੂੰ ਖਿੱਚ ਕੇ ਲੈ ਜਾਂਦਾ, ਵਿੱਚ ਲੈ ਜਾਂਦਾ, ਰੋੜ੍ਹ ਕੇ ਸਫਾ ਕਰ ਦਿੰਦਾ ਟਿੱਬਿਆਂ ਵਿੱਚ ਜਲ ਤੇ ਥਲ।
ਜਲ ਦੇ ਵਿੱਚ ਉਹ ਜ਼ਮੀਨ ਪੈਦਾ ਕਰ ਸਕਦਾ ਤੇ ਜ਼ਮੀਨ ਦੇ ਉੱਤੇ, ਪਹਾੜਾਂ ਦੇ ਉੱਤੇ ਉਹ ਸਮੁੰਦਰ ਚਲਾ ਸਕਦਾ। ਰੁੜ ਜਾਂਦੇ ਨਾ ਪਹਾੜਾਂ, ਦੇਖਦੇ ਹੁੰਦੇ ਹਾਂ ਆਪਾਂ ਕਿਵੇਂ ਰੁੜਦੇ, ਅੱਗੇ ਤਾਂ ਚੱਲ ਨਹੀਂ ਪਤਾ ਲੱਗਦਾ, ਹੁਣ ਤਾਂ ਆਪਾਂ ਨੈੱਟ 'ਤੇ ਦੇਖ ਲੈਂਦੇ ਹਾਂ। ਇਹ ਉਹਦਾ ਹੁਕਮ ਆ, ਕੁਦਰਤ ਦੇ ਨਿਯਮ ਮੁਤਾਬਕ ਹੋ ਰਿਹਾ। ਉਹਨੂੰ ਮੰਨ ਸੱਜਣਾ। ਬੰਕੇ ਬੰਕ ਦੁਆਰ ਮੂਰਖ ਜਾਂ ਦਰਬ ਭਰੇ ਭੰਡਾਰ ਰੀਤੇ ਇੱਕ ਖਾਣੇ।
ਕਣਕਾ ਹੀ ਤੇਰੀ ਜੀਵ ਆਤਮਾ ਦੇ ਕੰਮ ਆਉਣਾ।
ਵੱਡੇ ਵੱਡੇ ਭੰਡਾਰ ਇੱਕ ਖਿੰਨ ਦੇ ਵਿੱਚ ਖਣਾ ਦਿੰਦਾ ਜਦੋਂ ਉਹਦੀ ਮਿਹਰ ਹੁੰਦੀ ਆ ਉਸ ਤਰ੍ਹਾਂ ਦੀ। ਤਾਜੀ ਰੱਥ ਖੁਆਰ ਹਾਥੀ ਪਾਖਰੇ, ਸਭ ਤੇਰੀਆਂ ਸੁੱਖ ਸਹੂਲਤਾਂ, ਉਦੋਂ ਹਾਥੀ ਘੋੜਿਆਂ ਦੀਆਂ ਸੁੱਖ ਸਹੂਲਤਾਂ ਸੀ, ਹੁਣ ਕਾਰਾਂ ਗੱਡੀਆਂ ਦੀਆਂ ਹੈਗੀਆਂ। ਇਹ ਤਾਂ ਇੱਥੇ ਹੀ ਛੱਡ ਛੁੱਟ ਜਾਣੀਆਂ, ਕਿਤੇ ਨਹੀਂ ਜਾਣੀਆਂ ਨਾਲ ਤੇਰੇ। ਨਾਲ ਚੱਲੇਗਾ ਪ੍ਰਭੂ ਪਰਮਾਤਮਾ ਦਾ ਨਾਮ। ਮਹਾਰਾਜ ਕਹਿੰਦੇ ਬਾਗ ਮਿਲਖ ਘਰ ਬਾਰ ਕਿੱਥੇ ਸੇ ਆਪਣੇ, ਕਿਹਦੇ ਆਪਣੇ ਹੋਏ ਨੇ? ਦਾਦੇ ਛੱਡ ਗਏ, ਪੜਦਾਦੇ ਛੱਡ ਗਏ, ਪਿਓ ਪੁੱਤ ਛੱਡ ਗਏ, ਅਸੀਂ ਛੱਡ ਜਾਂਗੇ। ਤੰਬੂ ਪਲੰਗ ਨਿਵਾਰ ਸਰਾਇ ਤੇ ਲਾਲਤੀ, ਨਾਨਕ ਸੱਚ ਦਤਾਰ ਸ਼ਨਾਖਤ ਕੁਦਰਤੀ। ਇਸ ਕੁਦਰਤ ਦੇ ਨਾਲ ਜੁੜ ਜਾ ਭਾਈ, ਕੁਦਰਤ ਦੇ ਨਿਯਮ ਮੁਤਾਬਕ ਰਹਿ, ਲਾਂਭੇ ਨਾ ਦੇ ਰੱਬ ਨੂੰ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿ, ਤੇਰਾ ਲੋਕ ਸੁਖੀਆ ਪਰਲੋਕ ਸੁਹੇਲਾ ਹੋ ਜਾਏਗਾ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ, ਸਤਿਗੁਰਾਂ ਦੀ ਕਿਰਪਾ ਸਦਕਾ। ਹੁਣ ਛੇ ਪੌੜੀਆਂ।